ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਹੁਕਮ ਦੀ ਉਲੰਘਣਾ। ਜਦ ਸ੍ਰੀ ਗੁਰੂ ਨਾਨਕ ਦੇਵ ਜੀ ਨੇ ਪੰਦਰਾਂ ਸੌ ਉਨਤਾਲੀ ਈਸਵੀ ਵਿੱਚ ਚੋਲਾ ਬਦਲਣ ਦੀ ਸਲਾਹ ਕੀਤੀ ਤਾਂ ਇੱਕ ਅਜੀਬ ਹੀ ਸੁਆਂਗ ਵਰਤਾਇਆ। ਜੰਗਲ ਨੂੰ ਚੱਲ ਪਏ, ਪਿੱਛੇ ਸਾਰੀ ਸੰਗਤ ਚੱਲ ਪਈ। ਗੁਰੂ ਸਾਹਿਬ ਨੇ ਬਚਨ ਕੀਤੇ ਕਿ ਵਾਪਸ ਮੁੜ ਜਾਓ। ਬਾਬਾ ਬੁੱਢਾ ਜੀ ਅਤੇ ਭਾਈ ਲਹਿਣਾ ਜੀ ਤੋਂ ਬਗੈਰ ਸਭ ਵਾਪਸ ਮੁੜ ਗਏ। ਹੁਣ ਗੁਰੂ ਸਾਹਿਬ ਨੇ ਡੰਡੇ ਨਾਲ ਕੁੱਟਣਾ ਸ਼ੁਰੂ ਕੀਤਾ ਅਤੇ ਹੁਕਮ ਦਿੱਤਾ ਕਿ ਵਾਪਸ ਚਲੇ ਜਾਓ। ਅੱਗੋਂ ਦੋਨਾਂ ਨੇ ਬੇਨਤੀ ਕੀਤੀ, ਸੱਚੇ ਪਾਤਸ਼ਾਹ, ਸਾਡੇ ਨਿਮਾਣਿਆਂ ਦੇ ਤਾਂ ਤੁਸੀਂ ਹੀ ਹੋ, ਤੁਹਾਨੂੰ ਛੱਡ ਕੇ ਕਿੱਥੇ ਚਲੇ ਜਾਈਏ। ਗੁਰੂ ਸਾਹਿਬ ਨੇ ਹੋਰ ਅੱਗੇ ਚੱਲ ਗਏ। ਜਦ ਪਿੱਛੇ ਮੁੜ ਕੇ ਦੇਖਿਆ ਤਾਂ ਦੋਨੋਂ ਨਾਲ ਹੀ ਸਨ। ਤਾਂ ਗੁਰੂ ਸਾਹਿਬ ਨੇ ਬਚਨ ਕੀਤੇ, ਜੇ ਸਾਡੇ ਨਾਲ ਹੀ ਜਾਣਾ ਹੈ ਤਾਂ ਇੱਕ ਸ਼ਰਤ ਹੈ, ਕਹਿ ਦੇਵੋ ਕਿ ਅਸੀਂ ਤੇਰੇ ਸਿੱਖ ਨਹੀਂ ਅਤੇ ਤੂੰ ਸਾਡਾ ਗੁਰੂ ਨਹੀਂ। ਦੋਨੋਂ ਹੱਥ ਬੰਨ੍ਹ ਕੇ ਖੜ੍ਹੇ ਹੋ ਕੇ ਅਤੇ ਬੇਨਤੀ ਕੀਤੀ, ਸੱਚੇ ਪਾਤਸ਼ਾਹ, ਭਾਵੇਂ ਕੁੰਭੀ ਨਰਕ ਵਿੱਚ ਸੁੱਟ ਦੇਵੋ, ਤੁਹਾਡਾ ਇਹ ਹੁਕਮ ਨਹੀਂ ਮੰਨਣਾ। ਗੁਰੂ ਸਾਹਿਬ ਨੇ ਫੇਰ ਕੁੱਟਣਾ ਸ਼ੁਰੂ ਕਰ ਦਿੱਤਾ ਅਤੇ ਬਚਨ ਕੀਤੇ ਕਿ ਕਹਿ ਦੇਵੋ ਅਸੀਂ ਤੇਰੇ ਸਿੱਖ ਨਹੀਂ ਅਤੇ ਤੂੰ ਸਾਡਾ ਗੁਰੂ ਨਹੀਂ। ਦੋਨਾਂ ਨੇ ਫਿਰ ਬੇਨਤੀ ਕੀਤੀ, ਇਹ ਹੁਕਮ ਨਹੀਂ ਮੰਨਣਾ, ਭਾਵੇਂ ਟੁਕੜੇ ਟੁਕੜੇ ਕਰ ਦੇਵੋ। ਇਸ ਦੇ ਮੁਕਾਬਲੇ ਅੱਜ ਕੱਲ੍ਹ ਦੇ ਸਿੱਖਾਂ ਦੀ ਹਾਲਤ ਦੇਖੋ, ਜੋ ਕਲਗੀਧਰ ਨੂੰ ਪਰਮੇਸ਼ਰ ਨਹੀਂ ਕਹਿੰਦੇ, ਡਰਦੇ ਹਨ ਕਿ ਨਰਕਾਂ ਵਿੱਚ ਸੁੱਟੇ ਜਾਣਗੇ। ਗੁਰੂ ਸਾਹਿਬ ਹੋਰ ਅੱਗੇ ਚਲੇ ਗਏ। ਅੱਗੇ ਇੱਕ ਮੁਰਦਾ ਪਿਆ ਸੀ, ਜਿਸ 'ਤੇ ਚਾਦਰ ਪਾਈ ਹੋਈ ਸੀ। ਗੁਰੂ ਸਾਹਿਬ ਨੇ ਬਚਨ ਕੀਤੇ, ਜੇ ਸਾਡੇ ਸਿੱਖ ਹੋ ਤਾਂ ਬਚਨ ਮੰਨੋ, ਜਾਓ, ਜਾ ਕੇ ਮੁਰਦਾ ਖਾਓ। ਭਾਈ ਲਹਿਣਾ ਜੀ ਨੇ ਅਤੇ ਬਾਬਾ ਬੁੱਢਾ ਜੀ ਦੋਨੋਂ ਭੱਜ ਲਏ। ਬਾਬਾ ਬੁੱਢਾ ਜੀ ਦੇ ਦਿਲ ਵਿੱਚ ਫੁਰਨਾ ਆ ਗਿਆ ਕਿ ਗੁਰੂ ਸਾਹਿਬ ਨੇ ਇਹ ਤਾਂ ਬਚਨ ਨਹੀਂ ਕੀਤੇ ਕਿ ਸਿਰ ਵੱਲੋਂ ਖਾਣਾ ਹੈ ਜਾਂ ਪੈਰਾਂ ਵੱਲੋਂ। ਜਦੋਂ ਕਿ ਭਾਈ ਲਹਿਣਾ ਜੀ ਨੇ ਜਾਂਦੇ ਸਾਰ ਚੱਕ ਮਾਰਿਆ ਤਾਂ ਦੇਖਦੇ ਹਨ ਕੜਾਹ ਪ੍ਰਸ਼ਾਦ ਹੈ। ਕਦੀ ਵੀ ਗੁਰੂ ਆਪਣੇ ਸਿੱਖਾਂ ਨੂੰ ਮੁਰਦਾ ਖਵਾਉਂਦਾ ਹੈ? ਹੁਣ ਗੁਰੂ ਸਾਹਿਬ ਨੇ ਬਚਨ ਕੀਤੇ, ਇੱਕ ਮਿਆਨ ਵਿੱਚ ਦੋ ਕਿਰਪਾਨਾਂ ਨਹੀਂ ਆ ਸਕਦੀਆਂ। ਤੁਸੀਂ ਦੋਨੋਂ ਇੱਕੋ ਹੀ ਰਫ਼ਤਾਰ 'ਤੇ ਚੱਲੇ ਆ ਰਹੇ ਸੀ ਅਤੇ ਤੁਹਾਡੇ ਵਿੱਚੋਂ ਛਾਂਟੀ ਕਰਨੀ ਹੀ ਪੈਣੀ ਸੀ ਕਿ ਕੌਣ ਪਹਿਲੇ ਨੰਬਰ 'ਤੇ ਆਉਂਦਾ ਹੈ ਅਤੇ ਕੌਣ ਦੂਜੇ ਨੰਬਰ 'ਤੇ। ਸੋ ਗੱਦੀ ਭਾਈ ਲਹਿਣਾ ਜੀ ਨੂੰ ਮਿਲੇਗੀ, ਜਦੋਂ ਕਿ ਬਾਬਾ ਬੁੱਢਾ ਜੀ ਗੁਰੂ ਸਾਹਿਬ ਨੂੰ ਆਪਣੀ ਜ਼ਿੰਦਗੀ ਤੱਕ ਤਿਲਕ ਲਗਾਉਣ ਦੀ ਰਸਮ ਕਰਨਗੇ। ਸੋ ਕੁਝ ਹੁਕਮ ਗੁਰੂ ਸਾਹਿਬ ਦੇ ਇਹੋ ਜਿਹੇ ਹੁੰਦੇ ਹਨ, ਜਿਨ੍ਹਾਂ ਨੂੰ ਉਲੰਘਣ ਦੀ ਜੇ ਕੋਈ ਹਿੰਮਤ ਰੱਖਦਾ ਹੈ ਤਾਂ ਉਸਨੂੰ ਕੱਪ ਮਿਲ ਜਾਂਦਾ ਹੈ। ਜੇ ਦੋਨੋਂ ਗੁਰੂ ਸਾਹਿਬ ਦਾ ਬਚਨ ਮੰਨ ਲੈਂਦੇ ਅਤੇ ਕਹਿ ਦਿੰਦੇ ਕਿ ਅਸੀਂ ਤੇਰੇ ਸਿੱਖ ਨਹੀਂ ਅਤੇ ਤੂੰ ਸਾਡਾ ਗੁਰੂ ਨਹੀਂ, ਤਾਂ ਜਨਮ ਜਨਮਾਂਤਰਾਂ ਦਾ ਛੇਕ ਪੈ ਜਾਣਾ ਸੀ। ਜੇ ਹੁਕਮ ਦੀ ਉਲੰਘ ਦਿੱਤਾ ਤਾਂ ਆਪ ਦੂਜੇ ਗੁਰੂ ਨਾਨਕ ਬਣ ਗਏ। ਜਿਸ ਨੇ ਹੁਕਮ ਦੀ ਉਲੰਘਣਾ ਕੀਤੀ, ਉਸ ਦੇ ਚਰਨਾਂ 'ਤੇ ਵਾਰ-ਵਾਰ ਪ੍ਰਣਾਮ ਹੁੰਦਾ ਰਹੇਗਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।